ਇੱਥੇ ਆ ਕੇ Teeyan ਦਾ ਮੇਲਾ ਮਨਾਵਾਂਗੇ। ਬੇਟਾ, ਆਪਣਾ ਨਾਮ ਦੱਸੋ ਪੁੱਤ।
ਰਾਜਵਿੰਦਰ ਕੌਰ।
ਇਹ ਜੋ ਆਪਾਂ Teeyan ਦਾ ਫੰਕਸ਼ਨ ਅੱਜ ਕਰ ਰਹੇ ਹਾਂ, ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਲੱਗ ਰਿਹਾ ਹੈ ਸਾਰਿਆਂ ਨੂੰ ਮਿਲ ਕੇ ਇਕੱਠੇ ਹੋ ਕੇ।
ਫੁੱਲ ਇੰਜੋਏ ਕੀਤਾ?
ਹਾਂਜੀ, ਫੁੱਲ ਇੰਜੋਏ।
ਕਿਹੜੀ ਕਿਹੜੀ ਬੋਲੀ ਪਾਈ ਆ ਤੁਸੀਂ ਅੱਜ? ਇੱਕ ਬੋਲੀ ਦੀ ਵੰਨਗੀ ਦੱਸ ਦਿਓ।
ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ ਨੀ, ਮੈਂ ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਓ।
ਓਕੇ, ਬੇਟਾ, ਆਪਣਾ ਨਾਂ ਕੀ ਹੈ?
ਬਿਲਕਿਸ।
ਇਹ ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਜਿਹੜਾ Teeyan ਦਾ ਫੰਕਸ਼ਨ ਹੈ?
ਬਹੁਤ ਵਧੀਆ ਲੱਗ ਰਿਹਾ, ਸਾਰੇ ਜਾਣੇ ਇਕੱਠੇ ਹੋਏ ਆ ਸਾਡੇ ਪਿੰਡ ਦੇ ਵਿੱਚ, ਬਹੁਤ ਵਧੀਆ ਲੱਗ ਰਿਹਾ ਸਰ।
ਓਕੇ। ਬੇਟਾ, ਆਪਣਾ ਨਾਂ ਕੀ ਹੈ?
ਸਿਮਰਨਜੀਤ ਕੌਰ।
ਕਿਵੇਂ ਲੱਗਦਾ ਤੁਹਾਨੂੰ ਅੱਜ ਦੇ ਫੰਕਸ਼ਨ ਬਾਰੇ?
ਬਹੁਤ ਵਧੀਆ ਸਰ।
ਓਕੇ, ਬੇਟਾ, ਤੁਹਾਨੂੰ ਕਿਵੇਂ ਲੱਗਿਆ ਇਹ ਫੰਕਸ਼ਨ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਾਰੇ ਜਾਣੇ ਇਕੱਠੇ ਹੋਏ ਆ, ਰੌਣਕਾਂ ਲੱਗੀਆਂ ਹੋਈਆਂ ਵਾ ਪੂਰੇ ਜੋਰਾਂ ਸ਼ੋਰਾਂ ਨਾਲ।
ਮਾਈਕ ਨਹੀਂ ਲਾਉਣਾ।